ਲੈ ਵੀ ਮਿੱਤਰੋ, ਮੁੰਡਾ ਮੋਟਰਸਾਈਕਲ ਚੋਰੀ ਕਰਨ ਲੱਗ ਗਿਆ। ਬਹਿ ਕੇ ਮਾਰਾ ਯਾਰ, ਐਂ ਤਾਂ ਨੀ ਓਏ, ਐਂ ਨਹੀਂ ਯਾਰ ਪਿੰਦਰਾ, ਤੂੰ ਤਾਂ ਮੋਟਰਸਾਈਕਲ ਸੁੱਟੂਗਾ।
ਬਹਿ ਕੇ ਨਹੀਂ ਵੱਜਦੀ।
ਹੂੰ, ਪਿੱਛੇ ਨੂੰ ਹੋ ਕੇ ਮਾਰ।
ਸਰੀਰ ਭਾਰਾ।
ਹਲੋ ਦੋਸਤੋ, ਸਤਿ ਸ੍ਰੀ ਅਕਾਲ। ਲੈ ਵੀ ਮਿੱਤਰੋ, ਅੱਜ ਆਪਾਂ ਉਹ ਕੰਮ ਕਰਨ ਚੱਲੇ ਜਿਹੜਾ ਨਹੀਂ ਕਰਨਾ ਸੀਗਾ। ਅਸੀਂ ਮੋਟਰਸਾਈਕਲ ਚੋਰੀ ਕਰਨ ਚੱਲੇ ਆ। ਆ ਮੁੰਡਾ ਸਪੈਸ਼ਲੀ ਚੋਰ ਲਿਆਂਦਾ ਆਪਾਂ ਨਾਲ। ਆ ਇਧਰ ਮਨ ਵਾਲਾ ਵੇਖੋ ਸਪਰੇਅ ਕਰੀ ਜਾਂਦਾ।
ਲੌਕ ਨਹੀਂ ਤੋੜਨਾ ਆਉਂਦਾ।
ਅੱਜ ਅਸੀਂ ਮੋਟਰਸਾਈਕਲ ਲੈ ਕੇ ਆਉਣਾ ਚੋਰੀ ਕਰਕੇ, ਅੱਜ ਛੱਡਣਾ ਨਹੀਂਗਾ, ਠੀਕ ਆ ਨਾ? Motorcycle New model ਆ ਤੇ ਆਪਾਂ ਘੁਮਿਆਰਿਓ ਮੋਟਰਸਾਈਕਲ ਚੋਰੀ ਕਰਕੇ ਲਿਆਉਣਾ।
New model S Splendor.
ਬਸ ਇੰਨਾ ਵੀ ਡਾਂਗਾ ਨਾ ਪੈਣ ਕਿਸੇ ਤੋਂ, ਹੋਰ ਕੋਈ ਡਾਂਗਾ ਤੋਂ ਇਕੱਲਾ ਬਚਾ ਰਿਹਾ ਜੇ, ਬਾਕੀ ਮੋਟਰ ਮੋਟਰਸਾਈਕਲ ਤਾਂ ਅਸੀਂ ਆਪੇ ਤੋੜ ਲਿਆਵਾਂਗੇ ਲੋਕ ਲੂਕ।
ਡਾਂਗਾ ਤੋਂ ਬਚਾ ਰਹੇ ਜੇ ਬਸ ਕੱਲਾ।
ਅੱਜ ਆ ਮੁੰਡਾ ਸਪੈਸ਼ਲੀ ਲੋਕ ਤੋੜਨਾ ਤੇ ਲਿਆਂਦਾ ਨਾਲ ਆਪਾਂ, ਠੀਕ ਆ ਨਾ?
ਹਾਂ,
ਲੈ ਵੀ ਮਿੱਤਰੋ, ਮੁੰਡਾ ਮੋਟਰਸਾਈਕਲ ਚੋਰੀ ਕਰਨ ਲੱਗ ਗਿਆ। ਬਹਿ ਕੇ ਮਾਰਾ ਯਾਰ, ਐਂ ਤਾਂ ਨੀ ਓਏ, ਐਂ ਨਹੀਂ ਯਾਰ ਪਿੰਦਰਾ, ਤੂੰ ਤਾਂ ਮੋਟਰਸਾਈਕਲ ਸੁੱਟੂਗਾ।
ਬਹਿ ਕੇ ਨਹੀਂ ਵੱਜਦੀ, ਸਰੀਰ ਭਾਰਾ।
ਹੂੰ, ਪਿੱਛੇ ਨੂੰ ਹੋ ਕੇ ਮਾਰ। ਮੁੰਡਾ ਮੋਟਰਸਾਈਕਲ ਚੋਰੀ ਕਰਨ ਲੱਗ ਗਿਆ। ਚੱਲ ਪਤਾ ਲੱਗ ਜੂ ਅੱਜ। ਐਂ ਬਹਿ ਕੇ ਤੂੰ ਤਾਂ ਡਰਦਿਆ ਬੜਾ ਨੂੰ ਮਾਰਨਾ। ਹਾਂ, ਜ਼ੋਰ ਨਾਲ, ਇੰਨਾ ਜ਼ੋਰ ਆ ਯਾਰ ਤੇਰੇ 'ਚ। ਮਿੱਤਰੋ ਪਾਸੇ ਲੈ ਵੀ ਮਿੱਤਰੋ, ਆਪਣੇ ਤੋਂ ਲੋਕ ਤਾਂ ਨਹੀਂ ਟੁੱਟਿਆ ਪਿੰਦਰ ਤੋਂ। ਹੁਣ ਆਪਾਂ ਇਹਨੂੰ ਖੋਲ ਕੇ ਵਿੱਚੋਂ ਲੋਕ ਕੱਢਾਂਗੇ, ਫੇਰ ਹੀ ਹੋਊਗਾ ਕੰਮ। ਲੋਕ ਟੁੱਟਿਆ ਤਾਂ ਹੈ ਨਹੀਂਗਾ, ਰੋ ਲੋਕ ਰੀਜਨਲ ਸੀ। ਹੁਣ ਲਓ ਜੀ, ਪਿੰਦਰ ਨੇ ਖੋਲਣ ਲੱਗ ਗਿਆ ਚੋਬਰ ਕਹਿੰਦੇ। ਲਓ ਜੀ, ਲੋਕ ਲਿਆ ਕੱਢ ਤੇ ਹੁਣ ਇਹ ਕਸੀ ਜਾਂਦਾ ਕਸ ਕੁਸ ਕੇ। ਆਪਾਂ ਕਿਹੜਾ ਇਹਨੂੰ ਐਂ ਘਰੇ ਲੈ ਜਾਂਗੇ। ਸਟਾਰਟ ਤਾਂ ਇਹਨੇ ਹੋਣਾ ਨਹੀਂਗਾ, ਇਹ ਸਟਾਰਟ ਹੁੰਦੇ ਨਹੀਂਗੇ। ਤੇ ਹੁਣ ਆਪਾਂ ਇਹਨੂੰ ਲੱਤ ਲਾ ਕੇ ਲੈ ਕੇ ਜਾਵਾਂਗੇ ਘਰੇ। ਬਣਾ ਲੈ ਮੁੰਡੇ ਨੇ ਟਾਪਾ ਟੂਪਾ ਕੱਸਤਾ, ਬਣਾਤਾ, ਫੇਰ ਉਵੇਂ ਤਿਆਰ ਕਰਤਾ।
ਹੋਰ ਰਹਿਣ ਦੇ ਲੋਕ ਕੋਈ ਨਹੀਂ। ਹੋਰ ਗਵਾ ਤਾਂ ਤੂੰ ਫੇਰ ਮੈਨੂੰ ਕੋਈ ਗਾਂਹ ਪਿੱਟੂ ਵਰਗਾ।
ਪਤੰਦਰੋਂ ਪਤਾ ਨਹੀਂ ਕਿਵੇਂ ਚੋਰ ਮਾੜੇ ਕੁ ਨਾਲ ਤੋੜ ਦਿੰਦੇ ਲੋਕ।
ਦੂਜਾ ਦਾ
ਅਸੀਂ ਤਾਂ ਇੰਨਾ ਜ਼ੋਰ ਲਾ ਲਿਆ, ਸਾਡੇ ਤੋਂ ਟੁੱਟਿਆ ਹੀ ਨਹੀਂ ਜਮਾਂ।
ਉਹ ਸਸਤਾ ਗੱਡੀ ਵਾਲਾ। ਸੰਤਰੀ ਨਾ ਸੰਤਰੀ ਨਾ।
ਹੂੰ ਆ ਰਿਹਾ ਲੋਕ ਇਹਦਾ, ਲੋਕ ਕੱਢਤਾ ਆਪਾਂ ਪਲੱਗ ਲਾ ਕੇ ਵਿੱਚੋਂ ਨਟ ਖੋਲ ਕੇ। ਉਹ ਪਤੰਦਰ ਮਾੜੀ ਜਿਹੀ ਲੱਤ ਲਾਉਂਦੇ, ਨਾਲ ਦੇ ਨਾਲ ਭੜਕਾ ਕੇ ਉਹ ਮਾਰਦੇ ਲੋਕ ਜੇ ਸਾਡੇ ਤੋਂ।
ਆ ਵੀ ਮੋਟਰਸਾਈਕਲ ਕਰ ਲੈ ਚੋਰੀ ਸਾਰੀ ਮਸਾਂ ਲੋਕ ਖੋਲਿਆ ਹੁਣ। ਓਏ ਤੂੰ ਐ ਕਰ, ਤੂੰ ਆਹ ਚਲਾ ਕੇ ਲੱਤ ਲਾ, ਮੈਥੋਂ ਲੱਤ ਨਹੀਂ ਲੱਗਣੀ।
ਲੈ ਵੀ ਮਿੱਤਰੋ,
ਗੁਰੂ ਕਿਹੜਾ ਮਾੜਾ ਜਿਹਾ ਅੱਗੇ ਖੜੀ, ਹੈਂਡਲ ਸਿੱਧਾ ਕਰ ਲਗੇ।
ਲਿਆਂਦਾ। ਲੈ ਵੀ ਕਰ ਲਾ ਮੁੰਡਾ ਹੈਂਡਲ ਹੁੰਡਲ ਸਿੱਧਾ ਹੋ ਗਿਆ।
ਵੇਖੋ ਉਸਤਾਦ ਜੀ,
ਬਸ ਠੀਕ ਆ, ਹੋ ਗਿਆ।
ਧੰਨਵਾਦ ਬਈ ਇੰਨਾ ਮੈਨੂੰ ਚੋਰੀ ਸਿਖਾਉਣ ਵਾਸਤੇ ਤੇਰਾ।
ਚੋਰੀ ਸਿਖਾਤੀ ਆ, ਜਿਵੇਂ ਆਪਾਂ ਚੋਰੀ ਕਰਦੇ ਆ, ਆਪਣੇ ਤਾਂ ਹੈ
ਪੱਠਾ ਤਿਆਰ ਕਰਨਾ।
ਆਪਣੀ ਤਾਂ ਨੇਰੀ ਲਿਆਦਾ ਕਰਨਗੇ ਨਾ ਬਾਈ। ਆਹ ਵੇਖ ਲਓ, ਸਾਡੀ ਚੋਰੀ ਕੀਤਾ ਮੋਟਰਸਾਈਕਲ, ਪਹਿਲਾਂ ਸਾਰਾ ਖੋਲਿਆ, ਉਹ ਪਤਾ ਅੰਦਰ ਪਤਾ ਨਹੀਂ ਕਿਵੇਂ ਤੋੜ ਲੈਂਦੇ ਯਾਰ ਮਾੜੀ ਜਿਹੀ ਲੱਤ ਲਾ ਕੇ।
ਕਲਾਸਾਂ ਲਾਉਣੀਆਂ ਯਾਰ ਹੁਣ।
ਸਿੱਖੀਏ ਆਪਾਂ ਵੀ, ਕਈ ਵਾਰੀ ਚਾਬੀ ਚੁੱਬੀ ਗਵਾ ਜਾਂਦੀ ਹੈ।
ਕਲਾਸਾਂ ਲਾਉਣੀਆਂ।
ਬਾਈ ਸਾਨੂੰ ਬਾਈ ਸਾਨੂੰ ਸਿਖਾਓ ਜੇ, ਮੈਨੂੰ ਤੇ ਪਿੰਦਰ ਨੂੰ ਲੋਕ ਤੋੜਨੇ ਮੋਟਰਸਾਈਕਲ ਦੇ, ਠੀਕ ਆ?
ਵਧੀਆ ਮੋਟੀ ਕਮਾਈ ਆ।
ਤਾਂ ਕਿ ਅਸੀਂ ਇਹ ਜਿਹਾ
ਜਿਹਨੂੰ ਵੀ ਆਉਂਦੇ ਆ ਤੋੜਨੇ, ਸਾਡੇ ਨਾਲ ਸੰਪਰਕ ਜ਼ਰੂਰ।
ਸਾਡੇ ਨਾਲ ਸੰਪਰਕ ਜ਼ਰੂਰ ਕਰੋ।
ਸਿੱਧਾ ਦੀ ਕੱਢਦੇ ਸਾਹਮਣੇ ਦੀ।
ਨਹੀਂ ਨਹੀਂ, ਇੱਧਰ ਦੀ ਚੱਲ ਚੱਲ ਵੀ ਮਿੱਤਰਾ। ਆ ਵੀ ਮਿੱਤਰੋ, ਮੋਟਰਸਾਈਕਲ ਅਸੀਂ ਕਰ ਲਿਆ ਚੋਰੀ। ਆਹ ਦੇਖੋ, ਲੋਕ ਦਿੱਤਾ ਭੰਨ। ਹਾਂ, ਹੁਣ ਇਹ ਵੇਖੋ, ਅਸੀਂ ਲੱਤਾਂ ਲਾ ਕੇ ਲੈ ਕੇ ਜਾਂਦੇ ਆ। ਇਹੋ ਜਿਹੇ ਚੋਰ ਹੋਣੇ ਚਾਹੀਦੇ ਆ।
ਹੈਂ?
ਮੈਂ ਕਿਹਾ ਇਹੋ ਜਿਹੇ ਚੋਰ ਹੋਣੇ ਚਾਹੀਦੇ, ਲੱਤਾਂ ਲਾ ਕੇ ਲੈ ਕੇ ਜਾਂਦੇ ਮੋਟਰਸਾਈਕਲ।
ਮਗਰ ਪਿੰਡ ਵਾਲੇ ਵੀ ਭੱਜੇ ਹੀ ਆਉਂਦੇ ਆ।
ਮਗਰ ਪਿੰਡ ਵਾਲੇ ਭੱਜੇ ਆਉਂਦੇ ਆ। ਚੋਰ ਚਾਹੀਦੇ ਸਾਡੇ ਵਰਗੇ ਜਿਹੜੇ ਦੋ ਘੰਟੇ ਲਾਤੇ ਮੋਟਰਸਾਈਕਲ ਦਾ ਲੋਕ ਭੰਨਣ ਤੇ, ਠੀਕ ਹੈ ਨਾ? ਐ ਮੋਟਰਸਾਈਕਲ ਲਿਆਈਦਾ ਮੈਂ ਚੋਰੀ ਕਰਕੇ।
ਹਾਂ, ਦੇਖ ਲੋ ਚੋਰੋ, ਦੇਖ ਲੋ ਸਾਡੇ ਤੋਂ।
ਚੋਰਾਂ ਨੂੰ ਤਾਂ ਪਤਾ ਹੀ ਨਹੀਂ ਮੋਟਰਸਾਈਕਲ ਕਿਵੇਂ ਚੋਰੀ ਤੇ ਕਰੀ ਜਾਂਦਾ। ਭਰਾਵੋ, ਕਿਤੇ ਸਾਡਾ ਨਾ ਲੈ ਜਾਓ ਸੱਚੀ। ਲੈ ਜੀ, ਆਪਾਂ ਮੋਟਰਸਾਈਕਲ ਲਿਆਂਦਾ ਚੋਰੀ ਕਰ ਘੁਮਿਆਰੋਂ ਤੇ ਆਪਾਂ ਹੁਣ ਭਜਾ ਕੇ ਲੈ ਚੱਲੇ ਆ। ਆਹ ਦੇਖ ਲਓ, ਪਿੰਦਰ ਮੈਂ ਲਿਆਂਦਾ ਸੀਗਾ, ਮੈਂ ਕਿਹਾ ਪਿੰਦਰ ਬੰਦਾ ਤਗੜਾ, ਮੋਟਰਸਾਈਕਲ ਦਾ ਲੌਕ ਭੰਨੂਗਾ, ਪਰ ਇਹ ਤੋਂ ਵੀ ਨਹੀਂ ਭੰਨਿਆ ਗਿਆ, ਫਿਰ ਚਾਬੀਆਂ ਨਾਲ ਹੀ ਖੋਲਿਆ।
ਤੇ ਨਹੀਂ ਜ਼ੋਰ ਹੀ ਨਹੀਂ ਪੈ ਰਿਹਾ ਸੀ, ਇੱਕ ਥੋੜੇ ਲਿਗਾਮੈਂਟ ਹਿੱਲੇ ਹੋਏ ਆ ਨਾ।
ਫਿਰ ਅਸੀਂ ਫਿਰ ਅਸੀਂ ਚਾਬੀਆਂ ਨਾਲ ਹੀ ਖੋਲਿਆ।
ਤੇ ਨਹੀਂ ਤਾਂ ਫੁੱਟਣਾ ਹੀ।
ਇਹਦਾ ਤਾਂ ਸਾਰਾ ਕੁਝ ਹੀ ਹਿਲਾਤਾ। ਆਹ ਦੇਖੋ, ਹੈਂਡਲ ਵੀ ਵਿੰਗਾ ਕਰਤਾ ਅਸੀਂ ਮਾਰ ਮਾਰ ਕੇ ਲੱਤਾਂ, ਪਰ ਸਾਡੇ ਤੋਂ ਗੱਲ ਨਹੀਂ ਬਣੀ। ਹੁਣ ਅਸੀਂ ਕੋਚਿੰਗ ਲਵਾਂਗੇ, ਕੋਚਿੰਗ ਲੈ ਕੇ ਫਿਰ ਅਸੀਂ ਤੋੜਿਆ ਕਰਾਂਗੇ, ਠੀਕ ਆ?
ਹਾਂ।
ਆਹ ਅਸੀਂ ਪਿੰਡ ਆ ਗਏ ਆ, ਪਹੁੰਚਣ ਵਾਲੇ ਆ। ਜਾਂਦੇ ਤੇ ਐ ਦੀ ਸਪੀਡ ਤੇ ਸਾਡੇ ਤੋਂ ਤਾਂ ਭਰਾਵਾ ਸਟਾਰਟ ਨਹੀਂ ਹੋਇਆ। ਏ ਸਾਡੇ ਜੋਰਾਂ ਤੇ ਤਾਂ ਸਟਾਰਟ ਵੀ ਨਹੀਂ ਹੋਇਆ।
ਹਾਂ। ਹਾਂ, ਸਾਡੇ ਤੋਂ ਸਟਾਰਟ ਵੀ ਨਹੀਂ ਹੋਇਆ।
ਸਾਡੇ ਤੋਂ ਤਾਂ ਸਟਾਰਟ ਵੀ ਨਹੀਂ ਹੋਇਆ ਮੋਟਰ ਭਰਾਵੋ।
ਚੋਰੀ ਪਹਿਲੀ ਸੀ ਨਾ।
ਸਾਡਾ ਕੰਮ ਪਹਿਲਾਂ ਪਹਿਲਾਂ ਨਵਾਂ ਨਵਾਂ ਕੰਮ ਆ, ਹੌਲੀ ਹੌਲੀ ਸਿੱਖਾਂਗੇ।
ਨੈਕਸਟ ਨੈਕਸਟ ਜਦੋਂ ਆਪਾਂ ਕੀਤਾ ਉਦੋਂ ਵੇਖਾਂਗੇ, ਉਦੋਂ ਸਟਾਰਟ ਕਰਕੇ ਲਿਆਵਾਂਗੇ ਆਪਾਂ।
ਉਦੋਂ ਸਟਾਰਟ ਕਰਕੇ
ਉਦੋਂ ਲੱਤ ਨਾਲ ਹੀ ਤੋੜਾਂਗੇ ਲੋਕ।
ਠੀਕ ਆ।